ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਜੀ ਮਿੱਠੀ ਬੂੰਦੀ, ਬਹੁਤ ਹੀ ਸੌਖੇ ਤਰੀਕੇ ਨਾਲ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਵੀਡੀਓ ਨੂੰ ਸਕਿਪ ਨਾ ਕਰਿਓ, ਇਸ ਨਾਪ ਦੇ ਨਾਲ ਤੁਸੀਂ ਬਣਾਓਗੇ ਬਹੁਤ ਹੀ ਵਧੀਆ ਤੁਹਾਡੀ ਬੂੰਦੀ ਬਣ ਕੇ ਤਿਆਰ ਹੋਊਗੀ। ਇੱਕ ਕੱਪ ਇਹ ਆਪਾਂ ਪਾਇਆ ਬੇਸਣ ਦਾ, ਇੱਕ ਕੱਪ ਭਰ ਕੇ ਜਿਹੜਾ ਆ ਚੰਗੀ ਤਰ੍ਹਾਂ ਦਬਾ ਕੇ ਭਰਿਆ ਸੀ ਮੈਂ। ਇੱਕ ਕੱਪ ਆਪਾਂ ਪਾਇਆ ਬੇਸਣ ਦਾ। ਇਹਨੂੰ ਆਪਾਂ ਪਹਿਲਾਂ ਛਾਣ ਲੈਂਦੇ ਆ ਤਾਂ ਕਿ ਇਹਦੇ ਵਿੱਚ ਦੇਖੋ ਆ ਡਲੀਆਂ ਜਿਹੀਆਂ ਹੈ ਨਾ, ਤੇ ਇਹਨਾਂ ਨੂੰ ਆਪਾਂ ਐਨ ਜਿਹੜਾ ਆ ਚੰਗੀ ਤਰ੍ਹਾਂ ਛਾਣ ਲੈਣਾ ਬੇਸਣ ਨੂੰ, ਕੋਈ ਡਲੀ ਨਾ ਵਿੱਚ ਰਵੇ। ਤੇ ਦੇਖੋ ਬੇਸਣ ਨੂੰ ਆਪਾਂ ਛਾਣ ਲਿਆ ਆ। ਸਭ ਤੋਂ ਜ਼ਰੂਰੀ ਹੈ ਇਹ ਛਾਨਣਾ, ਕਿਉਂਕਿ ਇਹਦੇ ਵਿੱਚ ਗੱਠਾਂ ਨਹੀਂ ਰਹਿਣੀਆਂ ਚਾਹੀਦੀਆਂ, ਤਾਂ ਬੂੰਦੀ ਵਧੀਆ ਬਣਦੀ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਣੇ ਆ ਜੀ ਪਾਣੀ। ਇੱਕ ਕੱਪ ਬੇਸਣ ਦੇ ਵਿੱਚ ਪੌਣਾ ਕੱਪ ਮੈਂ ਪਾਣੀ ਦਾ ਪਾਇਆ, ਦੇਖ ਸਕਦੇ ਤੁਸੀਂ ਪੌਣਾ ਕੱਪ ਪਾਣੀ ਦਾ ਪਾਇਆ। ਤੇ ਇਹਨਾਂ ਨਾਪ ਜਿਹੜਾ ਬਿਲਕੁਲ ਸਹੀ ਆ, ਤੁਸੀਂ ਇਸ ਨਾਪ ਦੇ ਨਾਲ ਬਣਾਓਗੇ ਤੁਹਾਡੀ ਬੂੰਦੀ ਬਹੁਤ ਹੀ ਵਧੀਆ ਸਹੀ ਐਨ ਬਣੂਗੀ। ਤੇ ਦੇਖੋ ਬਸ ਆਪਾਂ ਪੌਣਾ ਕੱਪ, ਇੱਕ ਕੱਪ ਬੇਸਣ ਦੇ ਵਿੱਚ ਪੌਣਾ ਕੱਪ ਪਾਣੀ ਦਾ ਪਾਇਆ ਤੇ ਇਹਦੇ ਨਾਲ ਹੀ ਸਹੀ ਜਿਹੜੀ ਬੂੰਦੀ ਆਪਣੀ ਐਨ ਤਿਆਰ ਹੋ ਜਾਣੀ ਆ। ਤੇ ਇੱਦਾਂ ਸਵਾਰ ਕੇ ਇਹਨੂੰ ਕਰਦੇ ਮਿਕਸ। ਦੂਜਾ ਇਹਨੂੰ ਮਿਕਸ ਕਰਨ ਤੇ ਡਿਪੈਂਡ ਆ ਕਿ ਤੁਸੀਂ ਕਿੱਦਾਂ ਮਿਕਸ ਕਰਦੇ ਇਹਨੂੰ। ਤੇ ਦੇਖ ਸਕਦੇ ਤੁਸੀਂ ਇਹਦਾ ਕਲਰ ਜਿਹੜਾ ਪਹਿਲਾਂ ਦੇ ਨਾਲੋਂ ਬਦਲ ਗਿਆ ਆ। ਤੇ ਇਸ ਤਰ੍ਹਾਂ ਬੂੰਦੀ ਜਿਹੜੀ ਡਿੱਗਣੀ ਚਾਹੀਦੀ ਆ। ਤੇ ਹੁਣ ਆਪਾਂ ਇਹਦੀ ਕਰਦੇ ਚਾਸ਼ਣੀ ਤਿਆਰ। ਉਸੇ ਕੱਪ ਵਿੱਚ ਮੈਂ ਚੀਨੀ ਪਾਈ, ਇੱਕ ਕੱਪ ਭਰ ਕੇ ਪਾਇਆ, ਇੱਕ ਕੱਪ ਅੱਧਾ ਪਾਇਆ, 1.5 ਕੱਪ ਚੀਨੀ ਦਾ ਮੈਂ ਪਾਇਆ। ਆ ਦੇਖੋ ਇੱਕ ਕੱਪ ਤੇ ਅੱਧਾ ਕੱਪ, 1.5 ਕੱਪ ਆਪਾਂ ਚੀਨੀ ਦਾ ਪਾਇਆ, ਉਹੀ ਇੱਕ ਕੱਪ ਭਰ ਕੇ ਮੈਂ ਪਾਣੀ ਦਾ ਪਾਉਣਾ। ਜਿੰਨਾ ਆਪਾਂ ਬੇਸਣ ਲਿਆ ਉਨਾ ਆਪਾਂ ਪਾਣੀ ਪਾਇਆ। 1.5 ਕੱਪ ਖੰਡ ਦੇ ਵਿੱਚ ਆਪਾਂ 1 ਕੱਪ ਪਾਣੀ ਦਾ ਪਾ ਦਿੱਤਾ। ਤੇ ਹੁਣ ਦੂਜੀ ਗੱਲ, ਜਿਹੜੀ ਚਾਸ਼ਣੀ ਆ ਇਹਨੂੰ ਆਪਾਂ ਇੱਕ ਤਾਰ ਦੋ ਤਾਰ ਕਿਸੇ ਤਰ੍ਹਾਂ ਨਹੀਂ ਬਣਾਉਣਾ, ਸਿਰਫ ਖੰਡ ਨੂੰ ਮੈਲਟ ਕਰਨਾ ਹੈ ਤੇ ਦੋ ਤਿੰਨ ਉਬਾਲੀਆਂ ਇਹਨੂੰ ਦਵਾ ਲੈਣੀਆਂ। ਜ਼ਿਆਦਾ ਨਹੀਂ ਇਹਨੂੰ ਆਪਾਂ ਕਾੜਨਾ, ਜ਼ਿਆਦਾ ਸੰਘਣੀ ਨਹੀਂ ਕਰਨਾ ਇਹਨੂੰ, ਥਿੱਕ ਨਹੀਂ ਕਰਨਾ ਜ਼ਿਆਦਾ। ਤੇ ਹੁਣ ਇਹਦੇ ਵਿੱਚ ਆਪਾਂ ਜਿੰਨੀ ਦੇਰ ਖੰਡ ਮੈਲਟ ਹੁੰਦੀ ਆ, ਚਾਰ ਕੁ ਇਲਾਇਚੀਆਂ, ਹਰੀਆਂ ਇਲਾਇਚੀਆਂ ਜਿਹੜੀਆਂ ਛੋਟੀਆਂ ਇਲਾਇਚੀਆਂ ਜਿਹਨੂੰ ਆਪਾਂ ਬੋਲਦੇ ਆ, ਇਹਨਾਂ ਨੂੰ ਇੱਦਾਂ ਹੀ ਖੋਲ ਕੇ ਪਾ ਦਿੰਨੇ ਆ। ਤੇ ਥੋੜ੍ਹੇ ਜਿਹੇ ਆਪਾਂ ਇਹਦੇ ਵਿੱਚ ਕੇਸਰ ਦੇ ਧਾਗੇ ਪਾ ਦਿੰਦੇ, ਉਹਦੇ ਨਾਲ ਰੰਗ ਵੀ ਸੋਹਣਾ ਹੋ ਜਾਊਗਾ ਤੇ ਟੇਸਟ ਵੀ ਵਧੀਆ ਆ ਜਾਊਗਾ। ਚਾਰ ਇਲਾਇਚੀਆਂ ਮੈਂ ਖੋਲ ਕੇ ਪਾਤੀਆਂ, ਥੋੜ੍ਹੇ ਜਿਹੇ ਧਾਗੇ ਕੇਸਰ ਦੇ ਪਾ ਦਿੱਤੇ ਆ। ਤੇ ਖੰਡ ਜਿਹੜੀ ਆਪਾਂ ਇਹਨੂੰ ਮੈਲਟ ਹੋਣ ਦੇਣੇ, ਦੇਖੋ ਕਾਫੀ ਮੈਲਟ ਹੋ ਗਈ ਆ। ਤੇ ਇਹਨੂੰ ਖੰਡ ਜਦੋਂ ਆਪਣੀ ਐਨ ਘੁਲ ਗਈ ਆ ਨਾ, ਤੇ ਫਿਰ ਇਹਨੂੰ ਬਸ ਦੋ ਤਿੰਨ ਉਬਾਲੀਆਂ ਹੀ ਆਪਾਂ ਦਵਾਉਣੀਆਂ ਆ, ਹੋਰ ਇਹਨੂੰ ਜ਼ਿਆਦਾ ਨਹੀਂ ਆਪਾਂ ਇਹਨੂੰ ਸੰਘਣੀ ਕਰਨਾ ਚਾਸ਼ਣੀ ਨੂੰ। ਤੇ ਦੇਖ ਸਕਦੇ ਖੰਡ ਜਿਹੜੀ ਐਨ ਖੁਰ ਚੁੱਕੀ ਆ, ਸਾਰੀ ਮੈਲਟ ਹੋ ਗਈ ਆ ਤੇ ਵਧੀਆ ਆਪਣੀ ਚਾਸ਼ਣੀ ਜਿਹੜੀ ਬਣ ਕੇ ਤਿਆਰ ਹੋ ਗਈ ਆ। ਦੇਖੋ ਸਾਰੀ ਖੰਡ ਜਿਹੜੀ ਖੁਰ ਗਈ ਆ, ਬਸ ਦੋ ਤਿੰਨ ਕੁ ਉਬਾਲੀਆਂ ਦੇਣੀਆਂ ਇਹਨੂੰ ਤੇ ਆਪਣੀ ਚਾਸ਼ਣੀ ਤਿਆਰ ਆ। ਤੇ ਇਹਨੂੰ ਆਪਾਂ ਦੂਸਰੇ ਸਾਈਡ ਕਰ ਦਿੰਨੇ ਆ। ਤੇਲ ਆਪਾਂ ਗਰਮ ਰੱਖਿਆ ਸੀ, ਉਹੀ ਇੱਕ ਚਮਚਾ ਤੇਲ ਦਾ ਇਹ 'ਚ ਪਾਤਾ। ਇਹ ਪਾਇਆ ਖਾਣ ਵਾਲਾ ਸੋਡਾ, ਦੇਖੋ ਬਿਲਕੁਲ ਇੱਕ ਚੁਟਕੀ, ਇੱਕ ਪਿੰਚ ਜਿਹਨੂੰ ਆਪਾਂ ਬੋਲਦੇ, ਬਸ ਉਹੀ। ਤੇ ਉਨਾ ਹੀ ਸੋਡਾ ਆਪਾਂ ਪਾਇਆ, ਇੱਕ ਚਮਚਾ ਆਪਾਂ ਗਰਮ ਤੇਲ ਦਾ ਇਹ 'ਚ ਪਾਤਾ, ਇੱਕ ਪਿੰਚ ਮਿੱਠਾ ਖਾਣ ਵਾਲਾ ਸੋਡਾ ਪਾਤਾ। ਤੇ ਹੁਣ ਫੇਰ ਇਹਨੂੰ ਸਵਾਰ ਕੇ ਆਪਾਂ ਜਿਹੜਾ ਐਨ ਮਿਕਸ ਕਰਦੇ ਹਾਂ, ਸਵਾਰ ਕੇ ਇਹਨੂੰ ਰਲਾਉਂਦੇ ਆਪਾਂ।
ਤੇ ਬੇਸਣ ਨੂੰ ਜਿਹੜਾ ਰਲਾਉਣਾ ਹੀ ਬਹੁਤਾ ਜ਼ਰੂਰੀ ਆ, ਤਾਂ ਆਪਣੀ ਬੂੰਦੀ ਜਿਹੜੀ ਵਧੀਆ ਬਣੂਗੀ। ਜੇ ਆਪਣਾ ਬੇਸਣ ਨਹੀਂ ਵਧੀਆ ਰਲਿਆ ਹੋਊਗਾ ਨਾ, ਤੇ ਆਪਣੀ ਬੂੰਦੀ ਜਿਹੜੀ ਵਧੀਆ ਨਹੀਂ ਬਣੂਗੀ। ਤੇ ਬੇਸਣ ਆਪਣਾ ਰੈਡੀ ਆ, ਤੇਲ ਆਪਾਂ ਗਰਮ ਰੱਖਿਆ ਆ। ਤੇ ਹੁਣ ਆ ਝਰਨੀ ਆਪਣੇ ਘਰ ਸਾਰਿਆਂ ਦੀ ਹੁੰਦੀ, ਝਾਰਾ ਵੀ ਬੋਲ ਦਿੰਦੇ, ਅਸੀਂ ਇਹਨੂੰ ਝਰਨੀ ਬੋਲਦੇ, ਦੁਆਬੇ ਏਰੀਏ ਦੇ ਵਿੱਚ ਇਹਨੂੰ ਝਰਨੀ ਬੋਲਦੇ ਆ। ਤੇ ਇੱਕ ਕੜਛੀ ਲੈ ਲਈ ਆ ਤੇ ਉਹਦੇ ਨਾਲ ਆਪਾਂ ਇਹਦੇ ਵਿੱਚ ਜਿਹੜਾ ਬੇਸਣ ਪਾਈ ਜਾਣਾ ਆ ਤੇ ਆਪਣੇ ਆਪ ਬੂੰਦੀ ਜਿਹੜੀ ਥੱਲੇ ਜਾਈ ਜਾਣੀ ਆ। ਝਰਨੀ ਨੂੰ ਤੁਸੀਂ ਉੱਚੀ ਰੱਖਣਾ ਆ, ਤੇ ਤਾਂ ਕਿ ਜਦੋਂ ਤੱਕ ਥੱਲੇ ਉੱਪਰ ਹੋਰ ਬੂੰਦ ਆਉਣੀ ਆ, ਪਹਿਲੇ ਵਾਲੀ ਜਿਹੜੀ ਸਾਈਡ ਤੇ ਹੋ ਜਾਵੇ। ਤੇ ਉੱਚੀ ਰੱਖਣਾ ਝਰਨੀ ਨੂੰ ਇੱਦਾਂ। ਤੇ ਬਸ ਇਹਨੂੰ ਕੁਛ ਨਹੀਂ ਕਰਨਾ ਆਪਾਂ, ਇਹਨੂੰ ਝਾੜਨਾ ਨਹੀਂ, ਕੁਛ ਨਹੀਂ ਕਰਨਾ, ਆਪਣੇ ਆਪ ਬੂੰਦੀ ਜਿਹੜੀ ਡਿੱਗਦੀ ਰਹਿੰਦੀ। ਦੇਖ ਸਕਦੇ ਤੁਸੀਂ ਬੂੰਦੀ ਕਿੰਨੀ ਸੋਹਣੀ ਆਪਣੀ ਬਣ ਕੇ ਫਟਾਫਟ ਤਿਆਰ ਹੋ ਜਾਂਦੀ ਆ। 2-3 ਮਿੰਟ ਇਹਨੂੰ ਲੱਗਦੇ ਆ ਬਣਨੇ ਨੂੰ, ਜ਼ਿਆਦਾ ਟਾਈਮ ਨਹੀਂ ਲੱਗਦਾ, ਬਿਲਕੁਲ ਪਤਲੀ ਤਾਂ ਹੁੰਦੀ ਹੈ ਇਹ। ਤੇ ਸਾਰੀ ਬੂੰਦੀ ਆਪਾਂ ਪਹਿਲਾਂ ਕੱਢ ਲੈਂਦੇ ਆ ਤੇ ਚਾਸ਼ਣੀ ਆਪਣੀ ਜਿਹੜੀ ਉੱਧਰ ਤਿਆਰ ਵਾ, ਇਹਨੂੰ ਆਪਾਂ ਇੱਕ ਸਾਈਡ ਕਰ ਲੈਂਦੇ ਆ ਕੱਢ ਕੇ ਪਹਿਲਾਂ। ਤੇ ਹੁਣ ਇਹਦੇ ਵਿੱਚ ਆਪਾਂ ਹੋਰ ਪਾ ਦਿੰਦੇ ਬੂੰਦੀ ਉਦੋਂ ਤੱਕ। ਤੇ ਦੇਖੋ ਬਸ ਇਸ ਤਰ੍ਹਾਂ ਆਪਾਂ ਕੁਛ ਨਹੀਂ ਕਰਨਾ, ਛੇੜਨਾ ਨਹੀਂ ਝਰਨੀ ਨੂੰ, ਤੇ ਐਦੇ ਬਸ ਇਹ 'ਚ ਆਪਾਂ ਪਾਈ ਜਾਣਾ ਬੇਸਣ ਨੂੰ, ਬੂੰਦੀ ਆਪਣੇ ਆਪ ਜਿਹੜੀ ਥੱਲੇ ਜਾਈ ਜਾਣੀ ਆ। ਦੇਖ ਸਕਦੇ ਆ ਤੁਸੀਂ। ਤੇ ਬਸ ਉੱਚੀ ਰੱਖਣਾ ਝਰਨੀ ਨੂੰ, ਤੇ ਝਰਨੀ ਨੂੰ ਹਰ ਵਾਰ ਸਾਫ਼ ਕਰ ਲੈਣਾ, ਹੱਥ ਨਾਲ ਸਾਫ਼ ਕਰ ਲਓ, ਟਿਸ਼ੂ ਨਾਲ ਸਾਫ਼ ਕਰ ਲਓ, ਤੇ ਤਾਂ ਬੂੰਦੀ ਵਧੀਆ ਬਣੂਗੀ। ਹੁਣ ਜਿਹੜੀ ਆਪਾਂ ਪਹਿਲਾਂ ਕੱਢ ਕੇ ਰੱਖੀ ਆ, ਉਹਨੂੰ ਆਪਾਂ ਚਾਸ਼ਣੀ ਪਾ ਦਿੰਨੇ। ਇੰਨੀ ਚਾਸ਼ਣੀ, ਇੰਨਾ ਬੇਸਣ, ਇੰਨਾ ਪਾਣੀ, ਪਰਫੈਕਟ ਇਹ ਨਾਪ ਆ, ਵਧੀਆ ਬੂੰਦੀ ਤੁਹਾਡੀ ਬਣ ਕੇ ਤਿਆਰ ਹੋਊਗੀ। ਤੇ ਹੁਣ ਇਹਨੂੰ ਮਿਕਸ ਕਰ ਦਿੰਨੇ ਆਪਾਂ। ਸਾਰੀ ਬੂੰਦੀ ਜਿਹੜੀ ਆ, ਚਾਸ਼ਣੀ ਆ, ਸੌਰੀ, ਬੂੰਦੀ ਨੇ ਸਾਰੀ ਚਾਸ਼ਣੀ ਪੀ ਜਾਣੀ ਆ। ਕਾਫੀ ਬੂੰਦੀ ਆਪਣੀ ਇੱਕ ਕੱਪ ਦੇ ਨਾਲ ਹੀ ਬਣ ਕੇ ਤਿਆਰ ਹੋ ਜਾਣੀ ਆ। ਇਹਨੂੰ ਵੀ ਕੱਢ ਲਿਆ ਆਪਾਂ ਤੇ ਇਹਨੂੰ ਵੀ ਆਪਾਂ ਬਸ ਇੱਦਾਂ ਕੱਢੀ ਜਾਂਦੇ ਤੇ ਉਧਰ ਚਾਸ਼ਣੀ ਦੇ ਵਿੱਚ ਪਾਈ ਜਾਂਦੇ ਆ। ਇਹਨੂੰ ਵੀ ਮਿਕਸ ਕਰ ਦਿੰਨੇ ਆ। ਕਾਫੀ ਸਾਰੀ ਬੂੰਦੀ ਬਣ ਜਾਂਦੀ ਆ ਇੱਕ ਕੱਪ ਬੇਸਣ ਦੇ ਨਾਲ, ਜਿਹੜੀ ਆਪਾਂ ਬਾਜ਼ਾਰੋਂ ਲਿਆ ਕੇ ਖਾਂਦੇ ਆ ਨਾ ਇੰਨੀ ਮਹਿੰਗੀ। ਸੌਖਾ ਜਿਹਾ ਤਰੀਕਾ ਆ, ਕੋਈ ਜ਼ਿਆਦਾ ਕੰਮ ਨਹੀਂ ਹੈਗਾ ਇਹਦਾ। ਤੇ ਜਿੰਨਾ ਕੁ ਪੈਸੇ ਆਪਣੇ ਬਾਜ਼ਾਰ ਲੱਗਦੇ ਆ, ਉਨੇ ਕੁ ਸਮਾਨ ਦੇ ਨਾਲ ਆਪਾਂ ਜਿਹੜੀ ਘਰੇ ਬਣਾ ਕੇ ਤਿਆਰ ਕਰ ਸਕਦੇ ਆ। ਨਾਲ ਦੀ ਨਾਲ ਆਪਾਂ ਢੱਕੀ ਜਾਂਦੇ। ਹੁਣ ਰਹਿ ਗਈ ਲਾਸਟ ਵਾਲੀ ਜਿਹੜੀ ਆ, ਸਾਰਾ ਇਕੱਠਾ ਕਰ ਲੈਂਦੇ ਆ ਬੇਸਣ। ਤੇ ਹੁਣ ਮੈਂ ਇਹਨੂੰ ਦੇਖੋ ਝਰਨੀ ਉੱਚੀ ਆ, ਬਸ ਇੱਦਾਂ ਜਿਹੜਾ ਡੋਂਗੇ ਦੇ ਨਾਲ ਮੈਂ ਇਹਦੇ ਵਿੱਚ ਪਾਈ ਜਾਂਦੀ ਆ। ਆਪਣੇ ਆਪ ਬੂੰਦੀ ਦੇਖੋ ਜਿਹੜੀ ਡਿੱਗੀ ਜਾਂਦੀ, ਸਾਈਡ ਤੇ ਹੋਈ ਜਾਂਦੀ, ਬਸ ਝਰਨੀ ਉੱਚੀ ਰੱਖਣੀ ਤੁਸੀਂ ਤੇ ਵਧੀਆ ਬੂੰਦੀ ਬਣ ਕੇ ਤਿਆਰ ਹੋਊਗੀ। ਤੁਸੀਂ ਨਮਕੀਨ ਬਣਾ ਲਓ, ਦਹੀਂ ਖੱਟੇ ਵਾਲੀ ਬੂੰਦੀ ਬਣਾ ਲਓ, ਇੱਦਾਂ ਬਣਾਉਣੀ, ਉਹਦੇ ਵਿੱਚ ਲੂਣ ਮਿਰਚ ਪਾ ਲਓ ਤੁਸੀਂ ਤੇ ਉਹ ਬੂੰਦੀ ਆਪਣੀ ਦਹੀਂ ਵਾਲੀ ਬਣ ਕੇ ਤਿਆਰ ਹੋ ਜਾਂਦੀ ਆ। ਤੇ ਲਓ ਜੀ, ਸਾਰੀ ਆਪਣੀ ਜਿਹੜੀ ਲਾਸਟ ਸੀਗੀ ਆਪਾਂ ਉਹ ਵੀ ਪਾ ਦਿੱਤੀ ਆ ਤੇ ਸਾਰੀ ਬੂੰਦੀ ਆਪਣੀ ਬਣ ਗਈ ਆ। ਤੇ ਹੁਣ ਮੈਂ ਸਾਰੀ ਬਣਾ ਕੇ ਬੂੰਦੀ ਫੇਰ ਮੈਂ ਤੁਹਾਨੂੰ ਦਿਖਾਲਦੀ ਹਾਂ ਜੀ। ਤੁਹਾਨੂੰ ਪਤਾ ਵੀਡੀਓ ਅਸੀਂ ਬਿਲਕੁਲ ਆਸਾਨ ਜਿਹੇ ਤਰੀਕੇ ਦੇ ਨਾਲ ਬਣਾਉਂਦੇ ਹੁੰਦੇ ਆ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਤੁਹਾਨੂੰ। ਤੇ ਜਿਹੜੀ ਲਾਸਟ ਵਾਲੀ ਸੀ ਉਹ ਵੀ ਆਪਾਂ ਪਾ ਦਿੱਤੀ ਆ। ਤੇ ਹੁਣ ਸਾਰੀ ਦੇਖ ਸਕਦੇ ਨਾ ਤੁਸੀਂ ਕਿੰਨੀ ਬੂੰਦੀ ਆਪਣੀ ਬਣ ਗਈ ਇੱਕ ਕੱਪ ਬੇਸਣ ਦੇ ਨਾਲ। ਤੇ ਚਾਸ਼ਣੀ ਨੇ ਇਹਨੂੰ ਆਪਾਂ 15-20 ਮਿੰਟ ਨਾ, ਅੱਧਾ ਘੰਟਾ ਹੀ ਆਪਾਂ ਇਹਨੂੰ ਚਾਸ਼ਣੀ ਦੇ ਵਿੱਚ ਰਹਿਣ ਦੇਣਾ ਆ, ਸਾਰੀ ਚਾਸ਼ਣੀ ਇਹਨੇ ਪੀ ਲੈਣੀ ਆ ਤੇ ਬੂੰਦੀ ਐਨ ਆਪਣੀ ਫੁੱਲ ਜਾਣੀ ਆ।
ਤੇ ਜਿਹੜੇ ਹਲਵਾਈ ਹੁੰਦੇ ਉਹਨਾਂ ਦੇ ਝਾਰੇ ਜਿਹੜੇ ਵੱਡੇ ਛੇਕਾਂ ਵਾਲੇ ਹੁੰਦੇ ਆ, ਤੇ ਇਸ ਕਰਕੇ ਉਹਨਾਂ ਦੀ ਬੂੰਦੀ ਮੋਟੀ ਬਣਦੀ ਆ। ਇਹ ਪਾ ਦਿੱਤੇ ਆਪਾਂ ਮਗਜ, ਤੇ ਮਗਜ ਪਾ ਕੇ ਵੀ ਆਪਾਂ ਵਿੱਚ ਮਿਕਸ ਕਰ ਦਿੰਦੇ ਆ ਇਹਦੇ। ਠੀਕ ਆ ਜੀ, ਦੇਖ ਸਕਦੇ ਨਾ ਤੁਸੀਂ ਕਿੰਨੇ ਸੌਖੇ ਤਰੀਕੇ ਨਾਲ ਆਪਾਂ ਬੂੰਦੀ ਬਣਾ ਕੇ ਤਿਆਰ ਕਰ ਲਈ ਆ। ਐਨੇ ਐਨੇ ਨਾਪ ਦੇ ਨਾਲ ਤੁਸੀਂ ਬਣਾਓਗੇ ਨਾ, ਤੁਹਾਡੀ ਬੂੰਦੀ ਜਿਹੜੀ ਬਹੁਤ ਸੋਹਣੀ ਬਣ ਕੇ ਤਿਆਰ ਹੋਊਗੀ। ਦੇਖੋ, ਪਹਿਲਾਂ ਨਾਲੋਂ ਚਾਸ਼ਣੀ ਕਾਫੀ ਘਟ ਗਈ ਆ, ਤੇ ਹੁਣ ਇਹਨੂੰ ਆਪਾਂ ਅੱਧਾ ਕੁ ਘੰਟਾ ਇੱਦਾਂ ਰੱਖ ਦੇਣਾ ਆ। ਇਹਨੇ ਐਨ ਫੁੱਲ ਜਾਣਾ, ਸਾਰੀ ਚਾਸ਼ਣੀ ਇਹਨੇ ਪੀ ਲੈਣੀ ਆ ਜੀ, ਵਧੀਆ ਬੂੰਦੀ ਬਣ ਜਾਣੀ ਆ ਆਪਣੀ। ਫਿਰ ਆਪਾਂ ਇੱਕ ਡੋਂਗੇ ਦੇ ਵਿੱਚ ਪਾ ਕੇ ਤੁਹਾਨੂੰ ਦਿਖਾ ਦਿੰਨੇ ਆ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿੱਥੋਂ ਮੇਰੀ ਵੀਡੀਓ ਦੇਖਦੇ ਆ ਤੁਸੀਂ। ਤੇ ਦੇਖ ਸਕਦੇ ਤੁਸੀਂ ਬਸ ਮਾੜੀ ਮੋਟੀ ਜਿਹੜੀ ਚਾਸ਼ਣੀ ਥੱਲੇ ਰਹੀ ਆ ਤੇ ਸਾਰੀ ਚਾਸ਼ਣੀ ਜਿਹੜੀ ਪੀ ਗਈ ਆ ਤੇ ਫੁੱਲ ਗਈ ਆ ਬੂੰਦੀ ਆਪਣੀ। ਤੇ ਹੁਣ ਇਹਨੂੰ ਆਪਾਂ ਇੱਕ ਡੋਂਗੇ ਦੇ ਵਿੱਚ ਕੱਢ ਲੈਂਦੇ ਆ ਜੀ। ਦੇਖੋ ਕਿੰਨੇ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਘਰੇ, ਅੱਜ ਕੱਲ੍ਹ ਸਾਉਣ ਦਾ ਮਹੀਨਾ ਚੱਲਦਾ ਆ, ਪ੍ਰਸ਼ਾਦ ਵੀ ਬਹੁਤੇ ਬਣਾਉਂਦੇ ਆ, ਤੇ ਇਸ ਤਰ੍ਹਾਂ ਤੁਸੀਂ ਪ੍ਰਸ਼ਾਦ ਬਣਾ ਸਕਦੇ ਆ ਜੀ। ਸਾਫ ਸੁਥਰਾ, ਸੁੱਚੀਆਂ, ਹਰ ਇੱਕ ਚੀਜ਼ ਸੁੱਚੀ ਸਾਫ ਸੁਥਰੀ ਜਿਹੜੀ ਲੈ ਕੇ ਤੁਸੀਂ ਘਰੇ ਪ੍ਰਸ਼ਾਦ ਬਣਾ ਕੇ ਤਿਆਰ ਕਰ ਸਕਦੇ। ਐਦੇ ਤੁਸੀਂ ਬੂੰਦੀ ਬਣਾ ਕੇ ਦੇ ਲੱਡੂ ਬਣਾ ਸਕਦੇ ਆ। ਤੇ ਦੇਖੋ ਜੀ, ਸਾਰੀ ਚਾਸ਼ਣੀ ਜਿਹੜੀ ਖਤਮ ਹੋ ਗਈ ਆ, ਪੀ ਲਈ ਆ ਸਾਰੀ ਬੂੰਦੀ ਨੇ, ਤੇ ਆਪਾਂ ਪੂਰਾ ਡੋਂਗੇ ਦੇ ਵਿੱਚ ਸਾਰੀ ਬੂੰਦੀ ਕੱਢ ਦਿੱਤੀ ਆ। ਤੇ ਗਾਰਨਿਸ਼ ਕਰਨ ਲਈ ਆਪਾਂ ਥੋੜ੍ਹੇ ਜਿਹਾ ਪਿਸਤਾ ਕੱਟਿਆ ਆ, ਉਹ ਇਹਦੇ ਉੱਤੇ ਪਾ ਦੇਵਾਂਗੇ ਥੋੜ੍ਹੇ ਜਿਹੇ ਕਤਰਨ, ਤੇ ਥੋੜ੍ਹੇ ਜਿਹੇ ਆਪਾਂ ਮਗਜ ਇਹਦੇ ਉੱਤੇ ਹੋਰ ਪਾ ਦੇਵਾਂਗੇ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਇੰਸਟਾਗ੍ਰਾਮ ਤੇ ਵੀ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ, ਫੇਸਬੁੱਕ ਤੇ ਵੀ ਮੇਰੀ ਵੀਡੀਓ ਹੁੰਦੀ ਹੈ ਉਹਨੂੰ ਵੀ ਸਪੋਰਟ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਮੇਰੇ ਚੈਨਲ ਅੱਗੇ ਜਾਣਗੇ। ਤੇ ਥੋੜ੍ਹਾ ਜਿਹਾ ਪਿਸਤਾ ਕੱਟ ਕੇ ਆਪਾਂ ਪਾ ਦਿੱਤਾ ਹੈ। ਬੜੀ ਮਿਹਨਤ ਦੇ ਨਾਲ ਮੈਂ ਹਰ ਇੱਕ ਵੀਡੀਓ ਸੌਖੇ ਸੌਖੇ ਤਰੀਕੇ ਨਾਲ ਬਣਾ ਕੇ ਲੈ ਕੇ ਆਉਣੀ ਹੁੰਦੀ ਆ, ਤੇ ਹਰ ਕੋਈ ਬਣਾ ਸਕਦਾ ਆ ਇਹ। ਤੇ ਇਹ ਪਿਸਤਾ ਪਾ ਦਿੱਤਾ ਆਪਾਂ, ਤੇ ਹੁਣ ਆਪਾਂ ਥੋੜ੍ਹੇ ਜਿਹੇ ਜਿਹੜੇ ਇਹਦੇ ਉੱਤੇ ਮਗਜ ਹੋਰ ਪਾ ਦਿੰਦੇ ਆ। ਸੋਹਣੇ ਵੀ ਲੱਗਦੇ ਦੇਖਣ ਨੂੰ, ਖਾਣ ਨੂੰ ਵੀ ਟੇਸਟੀ ਲੱਗਦੇ ਆ। ਦੇਖੋ ਕਿੰਨੀ ਸੋਹਣੀ ਆਪਣੀ ਬੂੰਦੀ ਬਿਲਕੁਲ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਗਈ ਆ। ਜ਼ਰੂਰ ਬਣਾਇਓ, ਕਿੰਨੇ ਕਿੰਨੇ ਬਣਾਈ ਆ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਜੀ, ਮੇਰਾ ਹੌਸਲਾ ਬਹੁਤ ਵੱਧਦਾ ਆ। ਦੇਖੋ ਕਿੰਨੀ ਵਧੀਆ ਆਪਣੀ ਬੂੰਦੀ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਬਣਾਓ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੂੰਦੀ ਬਣਾ ਕੇ ਖਾਓ ਜੀ ਤੁਸੀਂ ਵੀ। ਦੇਖੋ ਲਾਗੇ ਤੋਂ ਕਰਕੇ ਆਪਾਂ ਦਿਖਾਣੇ ਆ, ਦੇਖ ਸਕਦੇ ਤੁਸੀਂ ਕਿੰਨੀ ਸੋਹਣੀ ਬੂੰਦੀ ਆਪਣੀ ਬਣੀ ਆ।